ਪਹਿਲੀ ਵਾਰ ਆਪਣੀ ਡਾਟਰ, ਆਪਣੀ ਧੀ ਦੇ ਨਾਲ ਆਇਆ ਵਾਂ ਸਫ਼ਰ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੋਸਤੋ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਣ ਆਵੈ। ਸੋ ਇਹ ਗੁਰਦੁਆਰਾ ਸਾਹਿਬ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਹੀ ਚੁਰਾਸੀ ਪੌੜੀਆਂ ਹਨ, ਜਿੱਥੇ ਸ਼ਰਧਾਲੂਆਂ ਦਾ ਮੰਨਣਾ ਹੈ ਕਿ ਇੱਥੇ ਚੁਰਾਸੀ ਵਾਰ ਜਪਜੀ ਸਾਹਿਬ ਦੇ ਪਾਠ ਕਰਕੇ ਚੁਰਾਸੀ ਜਿਹੜੀ ਹੈ ਉਹ ਕੱਟੀ ਜਾਂਦੀ। ਸੋ ਦੋਸਤੋ, ਖਡੂਰ ਸਾਹਿਬ ਦੀ ਧਰਤੀ ਨੂੰ ਨੌ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਹੈ ਤੇ ਇਸ ਸ਼ਹਿਰ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹੈ, ਫੇਰ ਵਸਾਇਆ ਫੇਰਵਾਣ ਸਤਿਗੁਰ ਖਡੂਰ। ਇਹ ਅਸਥਾਨ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਉਪਰੰਤ ਕੁਝ ਹੀ ਸਮੇਂ ਦੀ ਦੂਰੀ ਦੇ ਉੱਤੇ ਪੈਦਲ ਜਾ ਕੇ ਇਹ ਅਸਥਾਨ ਆਉਂਦਾ ਹੈ। ਇੱਥੇ ਇਤਿਹਾਸਿਕ ਖੂਹ ਵੀ ਬਣਿਆ ਹੋਇਆ ਹੈ। ਇੱਥੇ ਹੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਸਿਮਰਨ ਕਰਿਆ ਕਰਦੇ ਸਨ। ਇਸ ਅਸਥਾਨ ਉੱਤੇ ਬੀਬੀ ਭਾਨੀ ਜੀ ਦੀ ਅਤੁੱਟੀ ਸੇਵਾ ਨੂੰ ਦੇਖਦਿਆਂ ਹੋਇਆਂ ਪ੍ਰਸੰਨ ਹੋ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰਗੱਦੀ ਸੋਢੀ ਵੰਸ਼ ਪਾਸ ਰਹਿਣ ਦਾ ਵਰ ਦਿੱਤਾ ਅਤੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੂੰ ਗੁਰੂ ਘਰ ਦੀ ਅਤੁੱਟ ਸੇਵਾ ਦੀ ਦਾਤ ਇਸ ਅਸਥਾਨ ਤੇ ਹੀ ਬਖਸ਼ਿਸ਼ ਕੀਤੀ ਸੀ। ਇਹ ਉਹ ਸਥਾਨ ਹੈ ਜਿੱਥੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਭਾਈ ਲਾਲੋ ਜੀ ਨੂੰ ਤਈਆ ਤਾਪ ਦਾ ਇਲਾਜ ਕਰਨ ਵਾਸਤੇ ਸੇਵਾ ਸੌਂਪੀ ਸੀ ਅਤੇ ਇਸ ਦੇ ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਜਨਮ ਅਸਥਾਨ ਵੀ ਹੈ। ਉਸ ਤੋਂ ਉਪਰੰਤ ਕੁਝ ਸਮਾਂ ਪਹਿਲਾਂ ਖੁਦਾਈ ਦੇ ਦੌਰਾਨ ਇੱਥੇ ਜੋ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਦੀਆਂ ਗੁਰੂ ਸਾਹਿਬਾਂ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ ਜਿਹੜੀਆਂ ਮਿਲੀਆਂ ਸਨ ਤੇ ਉਸ ਦੀ ਖੁਦਾਈ ਕਰਕੇ ਇਹ ਨੀਚੇ ਬੇਸਮੈਂਟ ਬਣਾਈ ਗਈ ਹੈ। ਇਸ ਬੇਸਮੈਂਟ ਦੇ ਵਿੱਚ ਉਹੀ ਪੁਰਾਤਨ ਇੱਟਾਂ ਦੀ ਰੂਪ ਰੇਖਾ ਜਿਹੜੀ ਪੂਰੀ ਦਿੱਤੀ ਗਈ ਹੈ। ਬੜਾ ਹੀ ਸ਼ਾਂਤਮਈ ਮਾਹੌਲ ਇੱਥੇ ਸਾਨੂੰ ਦੇਖਣ ਨੂੰ ਮਿਲਦਾ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਵੇਲੇ ਪੁਰਾਤਨ ਖੁਦਾਈ ਦੇ ਦੌਰਾਨ ਜਿਹੜਾ ਕੁਝ ਸਮੇਂ ਪਹਿਲਾਂ ਇਹ ਨਿਸ਼ਾਨੀਆਂ ਮਿਲੀਆਂ ਸਨ, ਹੁਣ ਇਸ ਨੂੰ ਇਸ ਜਗ੍ਹਾ ਤੇ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਪੁਰਾਣਾ ਚੁੱਲ੍ਹਾ ਤੇ ਚੱਕੀ ਤੇ ਜਿਹਦੇ ਉੱਤੇ ਪ੍ਰਸ਼ਾਦੇ ਪਕਾਏ ਜਾਂਦੇ ਸਨ। ਇਹ ਉਹ ਪੁਰਾਣੀ ਇਮਾਰਤ, ਪੁਰਾਣੀ ਜਿਹੜੀ ਖੁਦਾਈ ਦੇ ਦੌਰਾਨ ਇਹ ਚੀਜ਼ਾਂ ਜਿਹੜੀਆਂ ਉਸ ਵੇਲੇ ਦੀਆਂ ਸਾਨੂੰ ਮਿਲੀਆਂ, ਤੁਸੀਂ ਦਰਸ਼ਨ ਕਰ ਸਕਦੇ ਹੋ।
ਸਿਆਣਿਆਂ ਦੇ ਅਨੁਸਾਰ ਕਹਿਣਾ ਹੈ ਕਿ ਜਿਹਨੇ ਨਹੀਂ ਦੇਖਿਆ ਹਜੂਰ ਸਾਹਿਬ, ਉਹ ਦੇਖ ਲੇ ਖਡੂਰ ਸਾਹਿਬ। ਸੋ ਇਸ ਦੇ ਨਾਲ ਹੀ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਅਤੇ ਭਾਈ ਗੁਰਦਾਸ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਖੂਹ ਸਾਹਿਬ ਹੈ। ਸੋ ਇੱਥੋਂ ਦੀਆਂ ਗਲੀਆਂ ਦੇ ਵਿੱਚ ਅਜੇ ਵੀ ਗੁਰੂ ਸਾਹਿਬਾਂ ਦੇ ਜਿਹੜੇ ਪਾਵਨ ਪਵਿੱਤਰ ਸਾਨੂੰ ਦਰਸ਼ਨ ਦਿਦਾਰੇ, ਉਹਨਾਂ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਅਜੇ ਵੀ ਪੁਰਾਣੀਆਂ ਇੱਟਾਂ ਅਤੇ ਪੁਰਾਣੇ ਘਰ ਸਾਨੂੰ ਇੱਥੇ ਇਹਨਾਂ ਗਲੀਆਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਅਤੇ ਅਸੀਂ ਜਾ ਰਹੇ ਹਾਂ ਜੀ ਹੁਣ ਬਾਬਾ ਸਾਵਣ ਮੱਲ ਜੀ, ਜੋ ਰਿਸ਼ਤੇ ਵਜੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਸਨ ਅਤੇ ਉਹਨਾਂ ਦਾ ਪੁਰਾਤਨ ਘਰ ਅਜੇ ਵੀ ਉਸੇ ਤਰ੍ਹਾਂ ਬਰਕਰਾਰ ਹੈ। ਆਓ ਕਰਦੇ ਹਾਂ ਦਰਸ਼ਨ ਬਾਬਾ ਸਾਵਣ ਮੱਲ ਜੀ ਦੇ ਪੁਰਾਣੇ ਘਰ ਦੇ। ਇਹ ਹੈ ਦੋਸਤੋ ਬਾਬਾ ਸਾਵਣ ਮੱਲ ਜੀ ਦਾ ਉਹ ਜੱਦੀ ਘਰ। ਸੋ ਦੋਸਤੋ, ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਵਸਾਉਣਾ ਸੀ, ਖਡੂਰ ਸਾਹਿਬ ਦੀ ਧਰਤੀ ਨੂੰ, ਤੇ ਜਿਤਨੀ ਵੀ ਲੱਕੜਾਂ ਦੀ ਸੇਵਾ ਸੀ ਦਰਵਾਜ਼ਿਆਂ ਦੀ, ਉਹ ਸਾਰੀ ਬਾਬਾ ਸਾਵਣ ਮੱਲ ਜੀ ਨੇ ਕੀਤੀ ਸੀ। ਅਤੇ ਸਿੱਖ ਧਰਮ ਦੇ ਵਿੱਚ ਬਾਈ ਪ੍ਰਚਾਰਕ ਚੁਣੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਬਾਬਾ ਸਾਵਣ ਮੱਲ ਜੀ ਦਾ ਵੀ ਸੀ। ਸੋ ਇਹ ਉਹਨਾਂ ਦਾ ਪੁਰਾਤਨ ਘਰ ਹੈ, ਤੁਸੀਂ ਇੱਥੇ ਆਣ ਕੇ ਵੀ ਦਰਸ਼ਨ ਕਰ ਸਕਦੇ ਹੋ। ਇਸ ਦੇ ਨਾਲ ਹੀ ਬਹੁਤ ਸਾਰੀਆਂ ਦੁਕਾਨਾਂ ਲੱਗਦੀਆਂ ਨੇ। ਜਦੋਂ ਸਾਡੇ ਸਿੱਖ ਧਰਮ ਦੇ ਵਿੱਚ ਕੋਈ ਇਨਸਾਨ ਚੜ੍ਹਾਈ ਕਰਦਾ ਹੈ ਤਾਂ ਇੱਥੇ ਆਣ ਕੇ ਉਹਨਾਂ ਦੀਆਂ ਅਸਥੀਆਂ ਪਰਵਾਈਆਂ ਜਾਂਦੀਆਂ ਹਨ ਅਤੇ ਉਹਨਾਂ ਦੀ ਯਾਦ ਦੇ ਵਿੱਚ ਬਰਤਨ ਜਿਹੜੇ ਨੇ ਉਹਨਾਂ ਦਾ ਨਾਮ ਲਿਖਾ ਕੇ ਘਰਾਂ ਨੂੰ ਲੈ ਕੇ ਆਉਂਦੇ ਨੇ। ਇੱਥੇ ਬਰਤਨਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਵੀ ਹਨ। ਸੋ ਇਹ ਪਾਰਕਿੰਗ ਹੈ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ। ਸੋ ਬਹੁਤ ਹੀ ਵਧੀਆ ਇੱਥੋਂ ਦਾ ਸਾਫ਼ ਸਫਾਈ ਵਾਲਾ ਅਤੇ ਚੌਵੀ ਘੰਟੇ ਗੁਰੂ ਕਾ ਲੰਗਰ ਜਿਹੜਾ ਹੈ ਉਹ ਚੱਲਦਾ ਰਹਿੰਦਾ।
ਸੋ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸਪੈਸ਼ਲੀ ਮੇਰੇ ਵਾਸਤੇ ਬੜਾ ਵਧੀਆ ਦਿਨ ਆ, ਕਿਉਂਕਿ ਮੈਂ ਤਕਰੀਬਨ ਪਹਿਲੀ ਵਾਰ ਆਪਣੀ ਡਾਟਰ, ਆਪਣੀ ਧੀ ਦੇ ਨਾਲ ਆਇਆ ਵਾਂ ਸਫ਼ਰ ਤੇ, ਤੇ ਬੜਾ ਵਧੀਆ ਲੱਗਾ, ਇੱਕ ਵੱਖਰਾ ਐਕਸਪੀਰੀਅੰਸ ਤੇ ਆਪਣੇ ਬੱਚਿਆਂ ਦੇ ਨਾਲ ਜਿਹੜਾ ਸਾਨੂੰ ਟਾਈਮ ਸਪੈਂਡ ਕਰਨਾ ਚਾਹੀਦਾ ਆ। ਵੈਸੇ ਤਾਂ ਮੈਂ ਜਾਂਦਾ ਹੀ ਰਹਿੰਦਾ ਵਾਂ ਫੈਮਿਲੀ ਦੇ ਨਾਲ, ਬਟ ਜਿੱਦਾਂ ਮਨਜੋਤ ਦੇ ਨਾਲ ਜ਼ਿਆਦਾ ਗਿਆ ਕਈ ਵਾਰ ਤੇ ਅਵਨੀਤ ਦੇ ਨਾਲ ਘੱਟ ਗਿਆ, ਹਨਾ ਅਵਨੀਤ? ਤੇ ਅੱਜ ਸਪੈਸ਼ਲੀ ਇਹਦੀ ਐਡਮਿਸ਼ਨ ਵਾਸਤੇ ਮੈਂ ਆਇਆ ਸੀ ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ ਦੇ ਵੀ ਦਰਸ਼ਨ ਕੀਤੇ ਆ ਤੇ ਆਪਾਂ ਸਾਰਾ ਇੱਥੋਂ ਦਾ ਇਤਿਹਾਸ ਜਿਹੜਾ ਆ ਦੱਸਿਆ ਵਾ, ਨਾਲ ਨਾਲ ਆਪ ਵੀ ਪੜ੍ਹਿਆ, ਸਰਵਣ ਕੀਤਾ ਤੇ ਤੁਹਾਨੂੰ ਦਿਖਾ ਰਹੇ ਆ ਸਾਰਾ।
vlog ਦੇ ਵਿੱਚ। ਤੇ ਹੁਣ ਅਸੀਂ ਗੋਇੰਦਵਾਲ ਸਾਹਿਬ ਦੇ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਜਿੱਥੇ ਘਾਟ ਆ, ਜਿੱਥੇ ਫੁੱਲ ਜਦੋਂ ਕੋਈ ਇਨਸਾਨ ਸਾਡੇ ਸਿੱਖ ਧਰਮ 'ਚ ਜਾਂ ਕੋਈ ਚੜ੍ਹਾਈ ਕਰ ਜਾਂਦਾ ਤੇ ਉਹਦੇ ਫੁੱਲ ਜਿਹੜੇ ਉੱਥੇ ਪੁਰਾਏ ਜਾਂਦੇ ਆ, ਤੇ ਉਹ ਵੀ ਸਥਾਨ ਆਪਾਂ ਦੇਖਾਂਗੇ, ਦਰਸ਼ਨ ਕਰਾਂਗੇ। ਤੇ ਅਵਨੀਤ ਬਾਕੀ ਕਿੱਦਾਂ ਦਾ ਲੱਗਣ ਡਿਆ ਅਵਨੀਤ ਅੱਜ?
ਬੜਾ ਵਧੀਆ, ਬੜਾ ਵਧੀਆ।
ਹੈ ਘੁੰਮਣਾ ਚਾਹੀਦਾ ਹੈ ਨਾ ਇਦਾਂ।
ਹਾਂਜੀ, ਸਪੈਸ਼ਲੀ ਟੈਂਥ ਕਲਾਸ 'ਚ।
ਹੂੰ ਤੇ ਬੱਚਿਆਂ ਦੇ ਪੇਪਰ ਵੀ ਆ ਗਏ ਟੈਂਥ ਕਲਾਸ ਦੇ। ਤੇ ਬਈ ਮੈਨੂੰ ਤੇ ਬੜਾ ਮਜ਼ਾ ਆਇਆ ਆਪਣੀ ਧੀ ਦੇ ਨਾਲ ਆ ਕੇ।
ਮੈਨੂੰ ਵੀ।
ਤੇ ਜਿਉਂਦੇ ਵਸਦੇ ਰਹੋ, ਆਪਣੀਆਂ ਧੀਆਂ ਨੂੰ ਜ਼ਰੂਰ ਪਿਆਰ ਕਰੋ। ਕਹਿੰਦੇ ਆ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਤੇ ਵਾਕਈ ਧੀਆਂ ਦੁੱਖ ਵੰਡਾਉਂਦੀਆਂ ਵਾ। ਤੇ ਇੱਕ ਪੇਰੈਂਟਸ ਦਾ, ਇੱਕ ਬਾਪ ਦਾ ਜੇ ਕੋਈ ਦੁੱਖ ਸਮਝ ਸਕਦੀ ਹੈ ਤੇ ਉਹ ਤੁਹਾਡੀ ਧੀ ਆ।
ਸੋ ਦੋਸਤੋ, ਉਸ ਤੋਂ ਉਪਰੰਤ ਅਸੀਂ ਪਹੁੰਚੇ ਹਾਂ ਜੀ ਉਸ ਅਸਥਾਨ ਦੇ ਉੱਤੇ ਜਿੱਥੇ ਜਦੋਂ ਇਨਸਾਨ ਚੜ੍ਹਾਈ ਕਰਦਾ ਤੇ ਉਹਨਾਂ ਦੇ ਫੁੱਲ ਜਿਹੜੇ ਨੇ ਇਸ ਅਸਥਾਨ 'ਤੇ ਪੁਰਾਏ ਜਾਂਦੇ ਹਨ। ਇੱਥੇ ਵੀ ਗੁਰਬਾਣੀ ਦਾ ਅਤੇ ਲੰਗਰ ਦਾ ਚੌਵੀ ਘੰਟੇ ਪ੍ਰਵਾਹ ਚੱਲਦਾ ਹੈ। ਸੋ ਆਪਾਂ ਚੱਲਦੇ ਹਾਂ ਜੀ ਉਸ ਘਾਟ ਵੱਲ ਜਿੱਥੇ ਦਰਿਆ ਦੇ ਕੰਢੇ ਦੇ ਉੱਪਰ ਇੱਕ ਘਾਟ ਬਣਿਆ ਹੋਇਆ ਹੈ ਤੇ ਬਹੁਤ ਹੀ ਜ਼ਿਆਦਾ ਵਾਤਾਵਰਨ ਵੀ ਇੱਥੋਂ ਦਾ ਸ਼ੁੱਧ ਹੈ, ਪਿਓਰ ਹੈ, ਕਿਉਂਕਿ ਸਿਆਣੇ ਲੋਕ ਜਦੋਂ ਇੱਥੇ ਕਿਸੇ ਦੀਆਂ ਅਰਥੀਆਂ ਆਪਣੇ ਕਰੀਬੀ ਦੀਆਂ ਜੋ ਸਾਨੂੰ ਸਦਾ ਵਾਸਤੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹੁੰਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਫਿਰ ਬੂਟੇ ਵੀ ਲਗਾਏ ਜਾਂਦੇ ਹਨ। ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਬਹੁਤ ਹੀ ਘਣੇ ਬੂਟੇ ਅਤੇ ਉਹਨਾਂ ਦਾ ਨਾਮ ਲਿਖ ਕੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਵਾਤਾਵਰਨ ਨੂੰ ਸਾਫ਼ ਕਰਦਿਆਂ ਹੋਇਆਂ, ਕਿਉਂਕਿ ਬਾਬਾ ਸੇਵਾ ਸਿੰਘ ਜੀ ਹੋਰੀ ਵੀ ਵਾਤਾਵਰਨ ਨੂੰ ਸਾਫ਼ ਕਰਦਿਆਂ ਹੋਇਆਂ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਸਾਨੂੰ ਵੀ ਇਹ ਚਾਹੀਦਾ ਹੈ ਕਿ ਜਦੋਂ ਅਸੀਂ ਇਹਨਾਂ ਸਥਾਨਾਂ ਦੇ ਉੱਤੇ ਜਾਂਦੇ ਹਾਂ, ਪਾਣੀ ਦੇ ਜਦੋਂ ਪ੍ਰਵਾਹ ਦੇ ਅਸੀਂ ਕੁਛ ਵੀ ਉਸ ਸਥਾਨ 'ਤੇ ਅਸਥੀਆਂ ਪ੍ਰਵਾਹੁੰਦੇ ਹਾਂ ਅਤੇ ਉਹਦੇ ਨਾਲ ਨਾਲ ਲਿਫਾਫੇ ਜਾਂ ਇਸ ਤਰ੍ਹਾਂ ਦੀਆਂ ਗੰਦਗੀ ਭਰੀਆਂ ਚੀਜ਼ਾਂ ਜਿਹੜੀਆਂ ਆਪਾਂ ਇੱਥੇ ਨਾ ਸੁੱਟ ਕੇ ਜਾਈਏ, ਕਿਉਂਕਿ ਇਹਦੇ ਨਾਲ ਸਾਡਾ ਵਾਤਾਵਰਨ, ਪਾਣੀ ਅਤੇ ਹਵਾ ਸਾਰਾ ਪ੍ਰਦੂਸ਼ਿਤ ਹੁੰਦਾ ਹੈ। ਸਾਨੂੰ ਵੀ ਚਾਹੀਦਾ ਹੈ ਕਿ ਇਸ ਸੇਵਾ ਦਾ ਅਸੀਂ ਵੀ ਯੋਗਦਾਨ ਪੂਰਾ ਪਾਈਏ। ਸੋ ਇਹ ਉਹ ਸਥਾਨ ਹੈ ਜਿੱਥੇ ਅਸਥੀਆਂ ਪਰੋਈਆਂ ਜਾਂਦੀਆਂ।
ਬੜੀ ਹੈਰਾਨਗੀ ਦੀ ਗੱਲ।
ਗੱਲ ਹੈ ਕਿ ਜਿਹੜਾ ਇਨਸਾਨ ਸਾਰੀ ਉਮਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਮੈਂ ਵੱਡਾ ਆ, ਉਹ ਛੋਟਾ ਆ, ਮੇਰੇ ਕੋਲ ਜ਼ਿਆਦਾ ਜਾਇਦਾਦ ਆ, ਈਰਖਾ, ਸਾਰਾ ਕੁਝ ਇਸ ਅਸਥਾਨ 'ਤੇ ਆ ਕੇ ਇਕੱਠਾ ਹੋ ਜਾਂਦਾ।
ਗੁਰੂ ਸਾਹਿਬ ਅੱਗੇ
ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਹੁਣ ਧੀ ਰਾਣੀ ਨੂੰ ਲੱਗ ਚੁੱਕੀ ਆ ਭੁੱਖ ਤੇ ਸਾਡਾ ਹੋ ਗਿਆ ਵਾ ਟੂਰ ਅੱਜ ਦਾ ਕੰਪਲੀਟ। ਤੇ ਹੁਣ ਆਪਾਂ ਸਬਵੇ ਹੀ ਖਾਂਦੇ ਹਨਾ, ਤੇ ਕਾਫੀ ਟਾਈਮ ਹੋ ਗਿਆ, ਤੇ ਹੁਣ ਸਬਵੇ ਖਾਵਾਂਗੇ, ਉਸ ਤੋਂ ਬਾਅਦ ਫਿਰ ਮਿਲਦੇ ਆ ਬ੍ਰੇਕ ਤੋਂ ਬਾਅਦ।